ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚ ਦੋ ਤਾਂ ਆ ਗਈਆਂ ਗੱਬਣ ਵੈੜਾਂ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ, ਤੇ ਇੱਕ ਆ ਆ ਗਈ ਬਾਈ ਕੋਲੇ ਟੌਪ ਕੁਆਲਿਟੀ ਦੀ ਬਾਈ ਔਸਰ ਝੋਟੀ। ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ, ਫਾਰਮ ਚੋਂ ਵੀਡੀਓ ਬਣਾ ਰਹੇ ਹਾਂ, ਬਹੁਤ ਸੋਹਣੀ ਬਾਈ ਕੋਲੇ ਬਰੀਡ ਆ। ਕੁਛ ਝੋਟੀਆਂ ਨੇ ਤੇ ਕੁਛ ਬਾਈ ਗਾਵਾਂ ਰੱਖਦਾ, ਬਹੁਤ ਵਧੀਆ ਗਾਵਾਂ ਨੇ ਸਾਰੀਆਂ ਬਾਈ ਕੋਲੇ। ਤੇ ਕਿੰਨੇ ਕੁ ਦੁੱਧ ਤੱਕ ਆ ਬਾਈ ਆਪਣੇ ਕੋਲੇ ਗਾਵਾਂ?
ਆਪਣੇ ਕੋਲੇ ਪੱਚੀ ਤੋਂ ਲੈ ਕੇ ਪੈਂਤੀ ਤੱਕ ਆ ਜੀ।
ਠੀਕ ਆ, ਪੱਚੀ ਤੋਂ ਲੈ ਕੇ ਪੈਂਤੀ ਕੁ ਲੀਟਰ ਤੱਕ ਬਾਈ ਕੋਲੇ ਗਾਵਾਂ ਨੇ। ਉਹਨਾਂ ਵਿੱਚੋਂ ਹੀ ਅੱਜ ਮੰਨ ਕੇ ਚੱਲੋ ਇਹ ਜਿਹੜੇ ਨਗ ਸੇਲ ਹੋ ਰਹੇ ਹੈਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਬਹੁਤ ਵਧੀਆ ਜੀ।
ਬਾਈ ਜੀ, ਕਿਵੇਂ ਚੱਲਦਾ ਫਾਰਮ ਸਭ ਤੋਂ ਪਹਿਲਾਂ?
ਬਹੁਤ ਵਧੀਆ ਜੀ, ਪੂਰਾ ਵਧੀਆ ਜੀ।
ਠੀਕ ਹੈ, ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਂ ਹਰਬੰਸ ਸਿੰਘ ਜੀ, ਪਿੰਡ ਭਦੌੜ ਹੈ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹੂੰ। ਨੇੜੇ ਦੇ ਪਿੰਡ ਬਾਈ?
ਨੇੜੇ ਆਪਣੇ ਇਧਰ ਮੱਜੂਕੇ ਰਹਿ ਗਏ ਜੀ, ਮੱਜੂਕੇ ਤਾਂ ਆਪਣਾ ਡੇਢ ਕਿਲੋਮੀਟਰ ਦੂਰ ਫਾਰਮ ਹੈ ਜੀ, ਭਦੌੜ ਤੋਂ ਹੈਗਾ ਜੀ ਸਾਢੇ ਤਿੰਨ ਕਿਲੋਮੀਟਰ।
ਠੀਕ ਆ, ਮੰਨ ਕੇ ਚੱਲੋ ਵੀ ਸਾਹਮਣੇ ਚ ਆ ਗਿਆ ਹਨਾ।
ਹਾਂਜੀ ਹਾਂ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਨੱਬੇ ਚਾਰ ਸੋਲਾਂ ਬਾਰਾਂ ਨੌ ਸੌ ਚੌਂਹਠ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਸਾਹਮਣੇ ਜਿਹੜੀ ਵੈੜ ਦੇਖ ਰਿਹਾ ਬਾਈ, ਕਿਹੜਾ ਸੂਆ ਆ ਗਈ?
ਇਹ ਪਲੂਣ ਹੈ ਜੀ।
ਠੀਕ ਆ, ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਹੋ ਰਿਹਾ ਜੀ।
ਵੀਹ ਤਰੀਕ ਨੂੰ ਦਿਨ ਪੂਰੇ ਆ। ਤੇ ਕੀ ਰਿਕਾਰਡ ਆ ਬਾਈ ਮਦਰ ਦਾ ਇਹਦਾ?
ਇਹਦੀ ਮਾਂ ਦਾ ਹੈਗਾ ਜੀ ਪੈਂਤੀ ਲੀਟਰ।
ਠੀਕ ਆ। ਤੇ
ਇਹ ਆਪ ਹੈਗਾ ਜੀ ਚਾਲੀ ਚਾਰ ਸਤਾਈ ਦੀ।
ਹੂੰ।
ਇਹਨਾਂ ਦੇ ਦੋਨਾਂ ਦੇ ਬਰੂਟ ਲੱਗਿਆ ਹੋਇਆ ਜੀ ਵੀ ਇਸ ਦਾ।
ਸੈਕਸਡ ਆ ਜੀ?
ਨਾਰਮਲ ਹੈ ਜੀ।
ਠੀਕ ਆ, ਨਾਨ ਸੈਕਸਡ ਆ।
ਹਾਂ, ਨਾਨ।
ਠੀਕ ਆ, ਨਾਨ ਸੈਕਸਡ ਬਾਈ ਕਹਿੰਦੇ ਸੀਮਨ ਲੱਗਿਆ ਬਾਈ, ਬਰੂਡ ਦਾ ਇਹਨਾਂ ਦੋਵਾਂ ਦੇ ਸੀਮਨ ਲੱਗਿਆ ਵਾਗਾ। ਤੇ ਕਿੰਨੀ ਕੁ ਉਮੀਦ ਆ ਬਾਈ, ਕਿੰਨਾ ਕੁ ਦੁੱਧ ਦੇ ਦੂਗੀ?
ਪੱਚੀ ਪਲੱਸ ਤਾਂ ਦੇਊਗੀ ਵੀਰੇ ਜੀ।
ਠੀਕ ਆ, ਬਾਕੀ ਬਰੀਡ ਬਰੂਡ ਦੀ ਗੱਲ ਕਰੀਏ ਬਹੁਤ ਆ ਹਨਾ।
ਹਾਂਜੀ।
ਕੁਆਲਿਟੀ ਆਪਾਂ ਚੈੱਕ ਕਰਵਾਉਂਦੇ ਆ ਬਾਈ, ਫੇਸ ਬਿਊਟੀ ਦੀ ਚੈੱਕ ਕਰ ਸਕਦੇ ਹੋ ਬੱਚੇ ਦੀ। ਅਹ ਮੈਨੂੰ ਲੱਗਦਾ ਹੋ ਵੀ ਉਮਰ ਵੀ ਛੋਟੀ ਹੋਊਗਾ ਨਾ।
ਹਾਂਜੀ ਵੀਰੇ, ਦੋ ਸਾਲ ਦੀ ਹੈ ਜੀ।
ਠੀਕ ਆ, ਦੋ ਸਾਲ ਦੀ ਇਹਦੀ ਉਮਰ ਆ ਬਾਈ। ਤੇ ਥਣ ਆਪਾਂ ਚੈੱਕ ਕਰਵਾ ਲਿਆ, ਥਣ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਵਾ, ਗੁਲਾਬੀ ਥਣ ਹੈਗਾ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ। ਦਿਨ ਹਜੇ ਲੈਂਦੀ ਹੈਗੀ, ਵੀਹ ਤਰੀਕ ਨੂੰ ਦਿਨ ਪੂਰੇ ਆ ਬਾਈ।
ਹਾਂ ਬਾਈ ਜੀ।
ਵੀਹ ਤਰੀਕ ਨੂੰ ਬਾਈ ਦਿਨ ਪੂਰੇ ਆ। ਅੱਜ ਤਰੀਕ ਜੇ ਆਪਾਂ ਗੱਲ ਕਰੀਏ ਬਾਈ, ਤਿੰਨ ਤਰੀਕ ਹੋ ਗਈ ਹੈ ਨਾ।
ਤੇ ਹਾਂਜੀ ਬਾਈ ਜੀ।
ਫਿਰ ਬਹੁਤ ਲੰਮਾ ਸਮਾਂ ਪਿਆ ਨਾ।
ਹਾਂਜੀ ਹਾਂਜੀ।
ਹੂੰ, ਬਹੁਤ ਲੰਮਾ ਸਮਾਂ ਬਾਈ ਹਜੇ ਤਾਂ ਪਿਆ ਗਾ ਕਰਮ ਵਾਲੀ ਦਾ। ਕੱਦ ਕਾਠ ਦੀ ਗੱਲ ਕਰੀਏ, ਪਲੀ ਸਮੀ ਦੀ ਗੱਲ ਕਰੀਏ, ਜਿੰਦ ਜਾਨ ਵਾਲੀ ਆ ਪੂਰੀ। ਤੇ ਖੋਲਿਓ ਬਾਈ। ਬਾਕੀ ਬਾਈ ਦੇਖ ਮੰਨ ਕੇ ਚੱਲੋ ਵੀ ਤਿੰਨੇ ਹੀ ਨਗ ਆ ਜਿਹੜੇ ਫਾਰਮ ਦੇ ਹੀ ਆ ਨਾ ਬਾਈ।
ਹਾਂਜੀ ਬਾਈ, ਆਪਣੇ ਘਰ ਦੀ ਹੈ ਜੀ।
ਠੀਕ ਆ, ਇਧਰੋਂ ਤੋਰ ਦਿਓ ਬਾਈ ਲੰਮੀ। ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਸਰੀਰਕ ਬਣਤਰ ਢਾਂਚਾ ਫੁੱਲ ਚੰਗਾ ਢਾਂਚਾ ਬਾਈ। ਪਲੀ ਵੀ ਵੈੜ ਕਹਿ ਸਕਦੇ ਆ ਆਪਾਂ ਪੂਰੀ ਫਾਰਮ ਵਾਲੀ। ਤੇ ਹਵਾਨੇ ਦੀ ਜਿਹੜੀ ਫਿਟਿੰਗ ਆ ਬਹੁਤ ਸੋਹਣੀ ਆ, ਜਿੰਦ ਜਾਨ ਵਾਲੀ ਆ ਪੂਰੀ। ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂਗਾ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ ਜੀ।
ਮੁੱਲ ਜਾਇਜ਼ ਰਹਿਣਗੇ?
ਹਾਂਜੀ, ਜਾਇਜ਼ ਜਾਇਜ਼ ਰਹਿਣਗੇ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਕਰ ਲਾਂਗੇ ਫੋਨ ਤੇ, ਤੇ ਮੁੱਲ ਕਰਾਂਗੇ ਜਾਇਜ਼, ਕਿਉਂਕਿ ਜਿਸ ਹਿਸਾਬ ਦੀ ਚੀਜ਼ ਆ ਉਹੇ ਜਿਹੇ ਮੁੱਲ ਹੋ ਜਾਣਗੇ ਕਿ ਨਹੀਂ ਬਾਈ?
ਹਾਂਜੀ ਬਾਈ ਜੀ।
ਹੂੰ, ਸਹੀ ਹੈ ਬਾਈ, ਜਿਹੋ ਜਿਹੀਆਂ ਚੀਜ਼ਾਂ ਬਾਈ ਉਹੇ ਜਿਹੇ ਇਹਨਾਂ ਦੇ ਮੁੱਲ ਹੋ ਜਾਣਗੇ।
ਤੇ ਥਣਾ ਥਣਾ ਦਾ ਗੈਪ ਆਪਾਂ ਦੋਵਾਂ ਪਾਸਿਓਂ ਚੈੱਕ ਕਰਵਾ ਦਿੰਦੇ ਹਾਂ। ਹਵਾਨੇ ਦੀ ਗੱਲ ਕਰੀਏ, ਮਗਰ ਨੂੰ ਵੀ ਚੰਗਾ ਤੇ ਬਈ ਮੂਹਰ ਨੂੰ ਵੀ ਹਵਾਨਾ ਸੋਹਣਾ ਤਿਆਰ ਕਰੂਗੀ, ਕਿਉਂਕਿ ਇਕੱਲੀ ਕੱਚੀ ਕੱਚੀ ਹੈਗੀ, ਸਾਰੀਆਂ ਨੇ ਬਾਲਟਲਾਂ ਜਿਹੜੀਆਂ ਕੱਢਣੀਆਂ ਫੇਰ ਜਾ ਕੇ ਕਿਤੇ ਸੂਣਾ ਗਾ। ਦੋ ਨੰਬਰ ਤੇ
ਇਹ ਵੀਰੇ ਚਾਲੀ ਚਾਰ ਸੌ ਸੋਲਾਂ ਦੀ ਹੈ ਜੀ,
ਚਾਲੀ ਚਾਰ ਸੌ ਸੋਲਾਂ ਦੀ ਆ ਡੈਨਮਾਰਕ ਦੇ ਬਈ।
ਡੈਨਮਾਰਕ ਦੇ। ਹਾਂਜੀ ਹਾਂਜੀ।
ਤੇ ਇਹਦੇ ਵੀ ਗਾਹਾਂ ਨਾ ਬਰੂਟ ਹੀ ਲੱਗਿਆ ਵਾ।
ਇਹਦੇ ਵੀ ਬਰੂਟ ਹੀ ਲੱਗਿਆ ਬਾਈ।
ਠੀਕ ਆ, ਇਹਦੇ ਬਾਈ ਕਹਿੰਦੇ ਬਾਈ ਬਰੂਟ ਹੀ ਲੱਗਿਆ ਵਾ। ਤੇ ਕਿੰਨਾ ਕੁ ਰਿਕਾਰਡ ਆ ਬਾਈ ਇਹਦੀ ਮਤਲਬ?
ਇਹਦੀ ਮਾਂ ਦਾ ਹੀ ਸੀਗਾ ਬੱਤੀ ਕਿਲੋ ਜੀ।
ਠੀਕ ਆ, ਇਹ ਤੋਂ ਫਿਰ ਕਿੰਨੀ ਕੁ ਉਮੀਦ ਆ ਹੁਣ ਤੁਹਾਨੂੰ?
ਪੱਚੀ ਪਲੱਸ ਤਾਂ ਇਹ ਵੀ ਚੱਲੂਗੀ ਜੀ।
ਬਾਕੀ ਵੱਡੀ ਬਹੁਤ ਆ ਹਨਾ।
ਹਾਂਜੀ ਬਾਈ ਜੀ।
ਹੂੰ, ਜਿੰਦ ਜਾਨ ਵਾਲੀ ਹੈਗੀ। ਜੇ ਗੱਲ ਕਰੀਏ ਇਹਨਾਂ ਦੀ ਬਰੀਡਾਂ ਦੀ ਬਾਈ, ਫੁੱਲ ਤੇ ਪਿਓਰ ਬਰੀਡ ਆ ਜਮਾ ਹਨਾ ਬਾਈ।
ਹਾਂਜੀ ਬਾਈ ਜੀ।
ਹੂੰ, ਬਾਕੀ ਕੁਆਲਿਟੀ ਇਹਨਾਂ ਦੇ ਫੇਸਾਂ ਦੀ ਜਾਂ ਇਹਨਾਂ ਦੇ ਕੰਨ, ਛੋਟਾ ਕੰਨ, ਬਾਕੀ ਹਵਾਨੇ ਆ ਜਿਹੜੇ ਬਾਈ ਫਿਕਸ ਰੱਖਣਗੀਆਂ, ਸੋਹਣੇ ਹਵਾਨੇ ਤਿਆਰ ਕਰਨਗੀਆਂ। ਕਿੰਨੀ ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ?
ਇਹਦੇ ਬਾਈ ਚੌਦਾਂ ਤਰੀਕ ਨੂੰ ਦਿਨ ਪੂਰੇ ਜੀ।
ਚੌਦਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਸਫਾਈ ਲੇਵਿਆਂ ਦੀ ਬਾਈ ਬਹੁਤ ਚੰਗੀ ਆ ਤੇ ਥਣਾ ਦਾ ਜਿਹੜਾ ਗੈਪ ਆ ਬਹੁਤ ਚੰਗਾ ਗਾ ਬਾਈ। ਮੱਲਾ ਫੋਟ ਸਾਂਗ ਵੀ ਹੈ ਨਹੀਂ ਹਨਾ ਦੋਵਾਂ ਦੇ?
ਨਹੀਂ ਬਾਈ ਜੀ, ਕੋਈ ਫੁੱਟ ਸੰਗ ਨਹੀਂ।
ਹੂੰ, ਦੋਵਾਂ ਦੇ ਬਾਈ ਕੋਈ ਫੋਟ ਸਾਂਗ ਨਹੀਂ। ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ, ਬਰੀਕੀ ਚ ਨਾੜਾਂ ਗੀਆਂ। ਤੇ ਖੋਲਿਓ ਬਾਈ, ਉਹ ਠੰਡੀਆਂ ਬਾਈ ਹਨਾ।
ਹਾਂਜੀ ਬਾਈ।
ਤੋਰਾ ਤਾਰਾ ਬਾਈ ਆਪਾਂ ਤੁਹਾਨੂੰ ਚੈੱਕ ਕਰਵਾ ਲੈ, ਚੈੱਕ ਕਰ ਸਕਦੇ ਹੋ। ਪ੍ਰਿੰਟ ਦੀ ਗੱਲ ਕਰੀਏ ਜਾਂ ਇਹਦੇ ਸਨੱਖਪਣੇ ਦੀ ਗੱਲ ਕਰੀਏ, ਫੁੱਲ ਬਰੀਡ ਆ। ਤੇ ਮੁੱਲ ਇਹਦਾ ਵੀ ਬਾਈ ਫੋਨ ਤੇ ਰਹੂਗਾ ਬਾਈ।
ਹਾਂ ਵੀਰੇ, ਤਿੰਨੇ ਨਗਾਂ ਦੇ ਫੋਨ ਤੇ ਹੋ ਗਏ।
ਠੀਕ ਹੈ, ਮੁੱਲ ਬਾਈ ਕਹਿੰਦਾ ਬਾਈ ਤਿੰਨਾਂ ਦੀ ਫੋਨ ਤੇ ਰਹਿਣਗੇ ਤੇ ਮੁੱਲ ਜਿਹੜੇ ਰਹਿਣਗੇ ਜਾਇਜ਼, ਕਿਉਂਕਿ ਜਿਵੇਂ ਜਿਹੀਆਂ ਚੀਜ਼ਾਂ ਉਹਨਾਂ ਉਹੇ ਜਿਹੇ ਇਹਨਾਂ ਦੇ ਮੁੱਲ ਹੋਣਗੇ। ਬਾਕੀ ਹਵਾਨਾ ਇਹਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਅੱਗੋਂ ਵੀ ਸੋਹਣਾ ਦਿਖਦਾ ਤੇ ਪਿੱਛੇ ਨੂੰ ਵੀ ਹਵਾਨਾ ਕਰਮ ਵਾਲੀ ਦਾ ਸੋਹਣਾ ਗਾ। ਜੇ ਬਾਈ ਕੋਈ ਮੰਨ ਕੇ ਚੱਲੋ ਜੋੜਾ ਇਕੱਠਾ ਲਵੇ,
ਕੋਈ ਨਾ ਜੀ, ਫਿਰ ਉਹ ਜਿਹਾ ਮਾਨਤਾਨ ਕਰ ਦਿਆਂਗੇ।
ਠੀਕ ਹੈ, ਫੇਰ ਬਾਈ ਕਹਿੰਦੇ ਬਾਈ ਆਪਾਂ ਉਹੋ ਜਿਹਾ ਮਾਨਤਾਨ ਕਰ ਦਿਆਂਗੇ। ਤਿੰਨ ਨੰਬਰ ਤੇ ਬਾਈ ਝੋਟੀ ਆ, ਕਿੰਨੀ ਕੁ ਉਮਰ ਦੀ ਆ ਬਾਈ?
ਹਾਂਜੀ ਵੀਰੇ। ਇਹ ਹੈਗੀ ਆ ਜੀ ਢਾਈ ਸਾਲ ਦੀ ਜੀ।
ਢਾਈ ਸਾਲ ਦੀ।
ਹਾਂਜੀ।
ਤੇ ਕਿਹੜੇ ਸੀਮਨ ਦੀ ਆ?
ਇਹ ਆਪ ਹੈਗੇ ਜੀ ਐਮ ਇਕਵੰਜਾ ਦੀ, ਇਹਦੀ ਮਾਂ ਸੀਗੀ ਜੋਗਰਾਜ ਦੀ ਜੀ।
ਜੋਬਰਾਜ ਦੀ।
ਹਾਂਜੀ ਵੀਰੇ।
ਠੀਕ ਹੈ ਵੀਰੇ, ਕੀ ਰਿਕਾਰਡ ਆ ਵੈਸੇ ਮਦਰ ਦਾ ਇਹਦਾ?
ਇਹਦੀ ਮਾਂ ਦਾ ਸੀਗਾ ਜੀ ਸੋਲਾਂ ਲੀਟਰ ਜੀ।
ਠੀਕ ਹੈ ਬਾਈ, ਬਾਕੀ ਕੱਦ ਕੁੱਦ ਬਹੁਤ ਆ।
ਹਾਂ ਬਾਈ ਜੀ।
ਹੂੰ, ਕੱਦ ਫੁੱਲ ਆ ਬਾਈ। ਤੇ ਥਣ ਚਾਰ ਹੀ ਆ ਬਾਈ?
ਹਾਂ ਬਾਈ, ਚਾਰ ਥਾਣਾ ਜੀ।
ਠੀਕ ਆ, ਥਣ ਚਾਰ ਹੋ ਸਕਦਾ ਬਾਈ ਥੋੜਾ ਜਿਹਾ ਡਰੇ ਤੇ ਖੋਲ ਕੇ ਵੀ ਨਹੀਂ ਬਾਈ ਕਹਿੰਦਾ ਇਸ ਕਰਕੇ ਤੋਰਦੇ ਕਿਉਂਕਿ ਡਰਦੀ ਆ ਕਿ ਥੋੜਾ ਭੱਜ ਨੱਠ ਜਾਂਦਾ ਪਸ਼ੂ। ਤੇ ਝੋਲੀ ਝਾਲੀ ਆਪਾਂ ਚੈੱਕ ਕਰਵਾ ਨਾ, ਥਣ ਬੜਾ ਚੰਗਾ ਲੱਗਿਆ ਵਾ, ਨਿਖੜਵਾਂ ਥਣ। ਬਾਕੀ ਪਲੀ ਸਮੇਂ ਦੀ ਗੱਲ ਕਰੀਏ ਜਾਂ ਇਹਦੇ ਸਿੰਗਾਂ ਦੇ ਸਾਇਜ਼ ਦੀ ਗੱਲ ਕਰੀਏ, ਨਾਲੋਂ ਸਿੰਗ ਮੁੜਿਆ ਬਹੁਤ ਸੋਹਣਾ। ਬਾਕੀ ਜੇ ਤੁਸੀਂ ਨੇੜੇ ਵੀ ਆਓਗੇ ਤਾਂ ਵੀ ਤੁਹਾਨੂੰ ਕੱਦ ਇਹਦਾ ਚੰਗਾ ਹੀ ਦਿਸੂਗਾ, ਕਿਉਂਕਿ ਚੰਗੇ ਕੱਦ ਵਾਲੀ ਆ ਕਿ ਨਹੀਂ ਬਾਈ?
ਹਾਂ ਬਾਈ ਜੀ।
ਛੋਟੀ ਨਹੀਂ ਹੈਗੀ, ਪੂਰੀ ਪਲੀ ਵੀ ਆ। ਬਾਕੀ ਫੇਸ ਵਗੈਰਾ ਤੇ ਤੁਸੀਂ ਚੈੱਕ ਕਰ ਸਕਦੇ ਹੋ, ਮੱਥਾ ਮੁੱਥਾ ਚੰਗੇ ਸੀਮਨ ਦੇ ਖੁਦ ਆ ਬਾਈ ਤੇ ਚੰਗੀ ਇਹਦਾ ਮਦਰ ਦਾ ਰਿਕਾਰਡ ਆ ਬਾਈ। ਤੇ ਮੁੱਲ ਫੋਨ ਤੇ ਹੀ ਰਹੂ ਬਾਈ?
ਹਾਂ ਬਾਈ ਜੀ, ਫੋਨ ਤੇ ਕਰ।
ਠੀਕ ਹੈ, ਮੁੱਲ ਬਾਈ ਕਹਿੰਦਾ ਇਹਦਾ ਵੀ ਬਾਈ ਫੋਨ ਤੇ ਹੀ ਰਹੂਗਾ। ਮੰਨ ਕੇ ਚਲੋ ਬਈ ਆਪਾਂ ਤੁਹਾਨੂੰ ਤਿੰਨ ਨਗ ਦਿਖਾਤੇ, ਜੇ ਤੁਹਾਨੂੰ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਧੰਨਵਾਦ ਜੀ।